ਹੈਪੀ ਵੀਰੇ, ਆਹ ਨੀਲੀ ਰਾਵੀ ਦੀ ਝੋਟੀ ਜਿਹੜੀ ਆ, ਮਗਰ ਵੀ ਨੀਲੀ ਰਾਵੀ ਦੀ ਕੱਟੀ, ਕੱਟੀ ਦਾ ਕਰਾਈ ਮੂੰਹ ਐ ਨੂੰ।
ਹਾਂਜੀ ਭਾਜੀ। ਨੀਲੀ ਰਾਵੀ ਦੀ ਕੱਟੀ ਮਗਰ ਵੀ।
ਤੇ ਇਹ ਆਪਾਂ ਕਿੰਨਾ ਦੁੱਧ ਤੇ ਕਿੰਨੇ ਦੀ ਦੇ ਦਿਆਂਗੇ?
ਇਹ ਭਾਜੀ ਮੁੱਲ 60 ਕਰ ਲਈਏ, 57,000 ਦੀ ਦੇ ਦਿਆਂਗੇ। ਦੁੱਧ 9 ਕਿਲੋ 8 ਦੀ ਗਾਰੰਟੀ।
57,000 ਦੀ, ਮਗਰ ਵੀ ਨੀਲੀ ਰਾਵੀ ਦੀ ਕੱਟੀ, ਆਪ ਵੀ ਨੀਲੀ ਰਾਵੀ ਦੀ ਤੇ 8 ਕਿਲੋ ਦੁੱਧ ਖੁੱਲਾ,
ਮਗਰ ਵੀ ਨੀਲੀ ਰਾਵੀ ਦੀ ਕੱਟੀ, ਆਪ ਵੀ ਨੀਲੀ ਰਾਵੀ ਦੀ। ਹਾਂਜੀ, 8 ਕਿਲੋ ਦਾ ਮਿੰਤੀ ਵਾਲਾ, ਦੋ ਟਾਈਮ ਚੋਵੇ ਕੋਈ ਤਿੰਨ ਟਾਈਮ ਚੋਵੇ।
ਦੁੱਧ 9 ਹੀ 8 ਗਾਣੇ ਆਪਾਂ,
9 ਹੀ ਆਪਣੇ ਹੋਣੇ ਤੁਸੀਂ, ਦੁੱਧ 9 ਹੀ ਹੋਊਗਾ, ਪਰ ਆਪਾਂ ਬਹੁਤ ਜ਼ਿਆਦਾ ਚੰਗੀ ਚੋਣ।
ਚੋਣ ਚਾਣ ਵੀ ਇੱਕ ਨੰਬਰ। ਨਹੀਂ ਠੀਕ ਆ ਜੱਟਾ, ਓਕੇ।
ਹਾਂਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ। ਐਡਰੈਸ ਇੱਕ ਵਾਰੀ ਜਿਹੜਾ ਉਹ ਨੋਟ ਕਰਿਓ, ਪਿੰਡ ਬੁਰਜ ਨੱਥੋਕੇ।
ਦੁੱਧ ਨੱਥੂ।
ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਸਰਹਾਲੀ ਇੱਥੋਂ 5 ਕਿਲੋਮੀਟਰ ਆ ਤੇ ਪੱਟੀ ਵੀ ਇੰਨਾ ਕੁ ਦੂਰੀ ਤੇ ਆ ਸੱਜਣੋ। ਹੈਪੀ ਆ ਬਾਈ ਦਾ ਨਾਂ ਤੇ ਵਪਾਰ ਲੈਣ ਦਾ ਸੱਜਣੋ ਕੰਮ ਆ, ਰੂਟੀਨ ਚ ਪਸ਼ੂ ਆਉਂਦੇ ਆ ਭਰਾ ਕੋਲੇ ਤੇ ਵਿਕ ਕੇ ਆਪੋ ਆਪਣੇ ਟਿਕਾਣਿਆਂ ਤੇ ਪਹੁੰਚ ਜਾਂਦੇ ਆ। ਦੋ ਤਾਜ਼ੀਆਂ ਸੂਈਆਂ ਝੋਟੀਆਂ ਸੱਜਣੋ ਵੀਰ ਦੇ ਕੋਲੇ, ਚੰਗਾ ਦੁੱਧ ਆ ਤੇ ਇੱਕ ਝੋਟੀ ਥੋੜੇ ਜਿਹੇ ਉੱਚੇ ਬੱਚੇ ਦੇ ਵਿੱਚ ਸੱਜਣੋ। ਤਿੰਨ ਪਸ਼ੂ ਵਿਖਾਵਾਂਗੇ ਤੇ ਰਿਕੁਐਸਟ ਬੇਨਤੀ ਰਹਿੰਦੀ ਆ ਵੀ ਜੇ ਕੋਈ ਪਸ਼ੂ ਪਸੰਦ ਆ ਗਿਆ ਤਸੱਲੀ ਕਰਕੇ ਖਰੀਦਦਾਰੀ ਕਰਿਓ ਤੇ ਨਵੇਂ ਵੀਰਾਂ ਨੂੰ ਰਿਕੁਐਸਟ ਬੇਨਤੀ ਇਹ ਰਹਿੰਦੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਜੋ ਆ ਝੋਟੀ ਤੋਂ ਸ਼ੁਰੂ ਕਰਦੇ ਆਪਾਂ। ਚੰਗਾ ਕੱਦ ਕਾਠ ਆ ਸੱਜਣੋ ਝੋਟੀ ਦਾ, ਸਫਾਈਆਂ ਸਫੂਈਆਂ ਚੰਗੀਆਂ ਤੇ ਚੰਗਾ ਦੁੱਧ ਤੇ ਜਮਾਂ ਹੀ ਗਿੱਲੀ ਤਾਜੀ ਸੂਈ ਆ। ਕਿੰਨੇ ਦਿਨਾਂ ਦੀ ਸੂਈ ਆ, ਲੈਨੇ ਆ ਜਾਣਕਾਰੀ ਹੈਪੀ ਤੋਂ। ਹੈਪੀ ਵੀਰੇ ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾ ਮੇਰਾ ਭਰਾ, ਚੜ੍ਹਦੀ ਕਲਾ ਨਾ, ਘਰ ਪਰਿਵਾਰ ਓਕੇ ਆ?
ਵਧੀਆ, ਕਿਰਪਾ ਕਿਰਪਾ ਸਤਿਗੁਰ ਦੀ, ਐ ਕਿਰਪਾ ਜੀ, ਐ ਵਧੀਆ ਵਧੀਆ ਕਿਰਪਾ ਸਾਰੇ ਜੀ।
ਸ਼ੁਕਰ ਆ ਮਹਾਰਾਜ ਓਕੇ ਹੀ ਰੱਖੇ ਹਨਾ।
ਹਾਂਜੀ,
ਤੇ ਹੈਪੀ ਆਪਣਾ ਐਡਰੈਸ ਵੀਰੇ?
ਐਡਰੈਸ ਆਪਣਾ ਵੀਰ ਜੀ ਪਿੰਡ ਬੁਰਜ ਨੱਥੂਕੇ ਆ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਆ ਜੀ।
ਠੀਕ ਆ,
ਇਹ ਸਰਹਾਲੀ ਤੋਂ ਵੀ 4-5 ਕਿਲੋਮੀਟਰ ਆ ਤੇ ਪੱਟੀ ਤੋਂ ਵੀ 4-5 ਕਿਲੋਮੀਟਰ ਆ।
ਸੈਂਟਰ ਚ ਆ ਗਿਆ
ਹਾਂਜੀ, ਇਹ ਪੱਟੀ ਤੋਂ ਸਰਹਾਲੀ ਰੋਡ ਨਹੀਂ ਸਿੰਗਲ ਉੱਤੇ ਆ, ਕਈ ਵੀਰ ਹਰੀਕਾ ਲਾਗੇ ਸਮਝ ਲੈਂਦੇ ਆ।
ਉਹਦੇ। ਅੱਛਾ ਠੀਕ ਆ,
ਹਾਂਜੀ, ਇਹ ਹਰੀਕਾ ਲਾਗੇ ਬੁਰਜ ਉਹ ਨਹੀਂ ਕਿ ਇੱਥੇ ਆਮੋ ਸਾਹਮਣੇ ਬੁਰਜ ਨੱਥੂਕੇ ਤੇ ਰਾਏ ਗਏ ਆ।
ਨੱਥੋਕੇ ਤੇ ਰਾਏ ਕੇ ਆਮੋ ਸਾਹਮਣੇ।
ਹਾਂਜੀ ਹਾਂਜੀ ਹਾਂਜੀ, ਆਮੋ ਸਾਹਮਣੇ ਜੀ ਆਪਣਾ ਨੱਥੂ ਗਏ ਆ।
ਤੇ ਹੈਪੀ ਵੀਰੇ ਆਪਣਾ ਮੋਬਾਈਲ ਨੰਬਰ ਵੀ ਕਰ ਦਈਏ ਰਿਪੀਟ।
ਫੋਨ ਨੰਬਰ ਆਪਣਾ 81463 73572 ਜੀ,
81463 73572, ਇਹਦੇ ਤੇ ਕੋਈ ਵੀ ਗੱਲਬਾਤ ਕਰੇ ਹਨਾ।
73572। ਹਾਂਜੀ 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 ਹਾਂਜੀ
ਵੈਸੇ ਤਾਂ ਸੱਜਣੋ ਨੰਬਰ ਸਕਰੀਨ ਤੇ ਵੀ ਚੱਲਦਾ ਰਹੂਗਾ।
ਹਾਂਜੀ।
ਤੇ ਹੈਪੀ ਝੋਟੀ ਆਹ ਕਿਹੜਾ ਸੂਆ ਸੱਜਣਾ ਸੂਈ ਆ?
ਇਹ ਵੀਰ ਜੀ ਪਹਿਲਾ ਸੂਆ ਸੂਈ ਆ, ਅੱਜ ਸੂਈ ਨੂੰ ਹਫਤਾ ਆ ਗਿਆ।
ਅੱਛਾ ਪਲੂਣੀ,
ਹਾਂਜੀ, ਪਹਿਲਣ ਆ।
ਠੀਕ ਆ, ਇੱਕ ਹਫਤਾ ਸੂਈ ਨੂੰ ਹੋ ਗਿਆ।
ਹਾਂਜੀ, ਇੱਕ ਹਫਤਾ ਹੈਗਾ ਸੂਈ ਨੂੰ, ਕੱਟਾ ਮਗਰ ਦੇ ਉਹਦੇ,
ਠੀਕ ਆ, ਬੱਚਾ ਇਹਦੇ ਕੋਲੇ ਆ ਗਿਆ ਕੱਟਾ।
ਕੱਟਾ ਜੀ।
ਤੇ ਕਿੰਨਾ ਦੁੱਧ ਹੁਣ ਹਫਤੇ ਦੀ ਸੂਈ?
ਵੀਰ ਜੀ ਆਪਾਂ ਰਾਤ ਦੀ ਝੋਟੀ ਆਪਣੇ ਦੀ ਦੋ ਚੋਈਆਂ ਕੀਤੀਆਂ ਆਪਾਂ, ਮਿੰਤੀ ਦਾ ਦੁੱਧ 11 ਕਿਲੋ ਹੋਊਗਾ ਝੋਟੀ ਕੋਲ।
ਠੀਕ ਆ, ਮਿਹਨਤੀ ਵਾਲਾ ਇਸ ਵੇਲੇ ਦੁੱਧ 11 ਕਿਲੋ, ਹਫਤੇ ਦੀ ਸੂਈ ਥੱਲੇ।
11 ਕਿਲੋ ਆ। ਹਫਤੇ ਦੀ ਸੂਈ ਥੱਲੇ।
ਦੁੱਧ ਵਧੂ?
ਮੈਂ ਕਹਿੰਦਾ ਦੁੱਧ 14 ਕਿਲੋ ਭਾਈ ਝੋਟੀ ਕਰੂਗੀ, 13 ਤੋਂ 14 ਕਿਲੋ।
ਕੱਦ ਵੇਲ ਬਹੁਤ ਆ।
ਬਹੁਤ ਚੰਗੀ ਵੇਲੋ ਮੇਰੇ ਜਿਹੜੀ ਝੋਟੀ ਆ।
ਹਾਂ ਸੱਜਣੋ, ਚੈੱਕ ਕਰ ਲਓ, ਹੈਪੀ ਦੇ ਕੱਦ ਤੋਂ ਅੰਦਾਜ਼ਾ ਲਾਇਓ।
ਹਾਂਜੀ, ਇਹ ਉਧਰ ਦੀ ਆ ਭਾਜੀ, ਬੰਦੇ ਲੈ ਗਿਆ ਸੀ ਘਰ ਰੱਖਣ ਵਾਸਤੇ, ਉਹਨਾਂ ਤੋਂ ਫਿਰ ਉਹਨਾਂ ਵੀ 100 ਲੋੜਾਂ ਹੋ ਜਾਂਦੀਆਂ ਤੁਹਾਨੂੰ ਪਤਾ।
ਠੀਕ ਆ। ਹਾਂ
ਐਰਕੀ ਲਿਆਂਦੀ, ਦੋ ਲਿਆਂਦੀ, ਫਿਰ ਉਹਨਾਂ ਇੱਕ ਦੇ ਦਿੱਤੀ ਸੀ, ਉਧਰੋਂ ਹਰਿਆਣੇ ਲੈ ਗਿਆ ਇਹ ਝੋਟੀ।
ਠੀਕ ਆ, ਹਰਿਆਣੇ ਚੋਂ।
ਹਾਂਜੀ, ਤੁਹਾਨੂੰ ਪਤਾ ਇੱਧਰ ਆਪਣੇ ਤਾਂ ਕੋਈ ਟਾਮੀ ਟਾਮੀ ਅੱਡੀ ਹੁੰਦੀ ਨਹੀਂ ਤੇ ਨਹੀਂ।
ਹਾਂ, ਕੱਦ ਕਾਠ ਬਹੁਤ ਚੰਗਾ ਝੋਟੀ ਦਾ ਹਨਾ।
ਹਾਂਜੀ ਹਾਂਜੀ ਹਾਂਜੀ, ਬਾਕੀ ਸ਼ਾਹੀ ਸੂਈ ਚੰਗੀ ਵੇਖ ਲਓ ਲੰਮੀ।
ਹਾਂ, ਲਿਆ ਕੱਢ ਕੇ ਇਹਨੂੰ ਬਾਹਰ। ਸੂਈ ਪਲੂਣੀ ਆ,
ਹਾਂਜੀ ਹਾਂਜੀ, ਪਹਿਲਣ ਪਹਿਲਣ। ਥਣ ਤੁਹਾਨੂੰ ਵੇਖ ਲਓ ਕਿੱਦਾਂ ਦਾ ਲੱਗਾ।
ਥਣ ਬਹੁਤ ਕੰਮ ਦਾ ਲੱਗਾ ਹਨਾ। ਹੁਣ ਜੇ ਕੋਈ ਭੈਣ ਭਰਾ ਆ ਗਿਆ ਤੇ 11 ਕਿਲੋ ਦੁੱਧ ਆਪਣੇ ਕੋਲੇ।
ਮੈਂ ਕਹਿੰਦਾ 11 ਕਿਲੋ ਚਵਾ ਕੇ ਦਵਾਂਗੇ, ਆਨਲਾਈਨ ਖੜੇ ਤੇ 10 ਕਿਲੋ ਦੀ ਗਾਰੰਟੀ ਆਪਣੀ।
ਠੀਕ ਆ।
ਹਾਂਜੀ,
ਲਓ ਵੀ ਸੱਜਣੋ, ਚੈੱਕ ਕਰ ਲਓ, ਬੂਤਾ ਜਿਵੇਂ ਕਹਿ ਦਈਏ ਨਾ, ਬੂਤੇ ਜਿੱਡੀ ਲੰਮੀ ਐ ਆ। ਕੱਦ ਕੁੱਦ ਬਹੁਤ ਚੰਗਾ ਝੋਟੀ ਦਾ ਤੇ ਸਫਾਈਆਂ ਬਹੁਤ ਚੰਗੀਆਂ ਲੱਗੀਆਂ।
ਮੋਟਰ ਬੰਦ ਕਰ ਦਿੰਦੇ।
ਮੋੜ ਲਿਆ ਹੈਪੀ ਵੀਰੇ।
ਵੇਲੋ ਵੀ ਛੋਟੀ ਨਹੀਂ ਮੇਰੇ ਜਿੱਡੀ ਵਾਲੀ ਨਹੀਂ, ਇਹ ਨਿੱਗੀ ਧੀ ਆ।
ਹਾਂ, ਸੁਭਾਅ ਚੰਗਾ ਹਨਾ।
ਹਾਂਜੀ,
ਸੱਜਣੋ, ਸੀਲ ਠੰਡੀ ਚੰਗੀ ਆ, ਵੀ ਜਿੱਧਰ ਨੂੰ ਮਰਜ਼ੀ ਲੈ ਜਾਈਏ ਫੜ ਕੇ ਤੇ ਮਗਰ ਮਗਰ ਤੁਰੀ ਆਉਂਦੀ ਆ। ਕੱਦ ਦੀ ਗੱਲ ਪਹਿਲਾਂ ਵੀ ਦੱਸਤੀ ਤੁਹਾਨੂੰ, ਵੇਲ ਚੰਗੀ ਆ, ਕੱਦ ਚੰਗਾ, ਥਣ ਲੇਵੇ ਦੀ ਬਰੀਕੀ ਚੰਗੀ ਆ। ਤੇ
ਬਾਕੀ ਇੰਨੀ ਗੱਲ ਭਾਜੀ ਮਾੜੀ ਦੱਸਦੀ ਹੈ ਵੀ ਉਹਨਾਂ ਨਾਲ ਜਿੱਦਾਂ ਲਿਆਂਦੀ ਹੈ ਨਾ, ਉਹਨਾਂ ਦੇ ਘਰੇ ਸੂਈ ਆ, ਇਹਨੇ ਇੱਕ ਅੱਧਾ ਦੇ ਨਾਲ ਕੀਤਾ, ਉਹਨਾਂ ਨਾਲ ਪਹਾੜੇ ਤੇ ਲਾਈ ਉਹ।
ਹਾਂ, ਅੱਛਾ,
ਹਾਂਜੀ, ਨਾਲ ਵੀ ਪਹਾੜਾ ਪਾ ਕੇ ਨਾ ਉਹਨਾਂ ਦੇ ਵੀ ਬਹੁਤ ਸਾਰੀਆਂ ਮੱਝਾਂ ਇਦਾਂ ਲਾ ਲੈਂਦੇ ਸੀ ਵੀ ਕੱਲ ਨੂੰ ਬੱਚਾ ਤਾਂ ਠਾਏ ਤੇ ਬੰਦਾ ਚੋ ਤੇ ਸੌਖੀ ਲੈਂਦਾ ਨਾ।
ਹਾਂ, ਅੱਛਾ, ਠੀਕ ਆ, ਵੀ ਨਾਲ ਪਹਾੜਾ ਪਾਉ।
ਹਾਂਜੀ, ਬਾਕੀ ਨਾੜਾਂ ਨੂੜਾਂ ਵੇਖ ਲਓ ਕਿੱਦਾਂ ਗਏ ਨੇ।
ਹਾਂ ਸੱਜਣੋ, ਸੁਭਾਅ ਚੰਗਾ ਝੋਟੀ ਦਾ, ਦੁੱਧ ਵਾਲੀਆਂ ਨਾੜਾਂ ਲੇਵੇ ਤੇ ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ ਨਹੀਂ।
ਬਾਕੀ ਇਹ ਨਹੀਂ ਵੀ ਬਾਜ਼ਾਰ ਠੁਕਿਆ ਹੋਊਗਾ ਜ਼ਿਆਦਾ ਵਾ ਕਿ ਇਦਾਂ ਥਣਾ ਜਾਂ ਆਂਦਾ ਬਾਜ਼ਾਰ ਵਾਲਾ ਜ਼ਿਆਦਾ ਹੋਵੇ।
ਹਾਂ, ਨਾਲੇ ਟਾਈਮ ਵੀ ਸੁਬਾਹ ਦਾ ਹੀ ਆ।
ਹਾਂਜੀ ਹਾਂਜੀ, ਸਵੇਰ ਦਾ ਹੀ ਆ ਜੀ
ਮਾੜਾ ਟਾਈਮ ਵੀ ਨੋਟ ਕਰਾ, ਮੇਰੇ ਹਿਸਾਬ ਨਾਲ 8, 8:30 ਆ, 8:15 ਦਾ ਟਾਈਮ ਆ ਹਨਾ।
ਟਾਈਮ ਮੇਰੇ ਕੋਲ 8 ਦਾ ਟਾਈਮ ਮੇਰੇ ਮੋਬਾਈਲ ਤੇ ਕੋਲ ਨਹੀਂਗਾ। ਹਾਂਜੀ, ਇੰਨਾ ਟਾਈਮ ਹੈ। ਹਾਂਜੀ
ਤੇ ਇਹ ਨਹੀਂ ਜਿਵੇਂ ਆਪਾਂ ਨਾਲ ਪਹਾੜਾ ਹੈਪੀ ਪਾਉਣੇ ਤੇ ਬੱਚਾ ਛੱਡਦੇ ਆ।
ਹਾਂਜੀ ਹਾਂਜੀ, ਬੱਚਾ ਛੱਡ ਕੇ ਤੇ ਬੱਚੇ ਦੇ ਬਦੂ ਬੱਚੇ ਦੇ ਵੀ ਨਾਲ ਪਹਾੜਾ ਪਾ ਲੈਂਦੇ ਅੱਗੇ ਨਾ।
ਠੀਕ ਆ,
ਹਾਂਜੀ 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 ਹਾਂਜੀ, ਗਜਾ ਲੈਂਦੇ ਕਈ।
ਓਕੇ, ਕਈ ਬੰਦੇ ਗਜਾ ਲੈਂਦੇ ਆ। ਤੇ ਰੇਟ ਸ਼ਾਹ ਜੀ ਇਹਦਾ ਫਿਰ ਹੈਪੀ?
ਰੇਟ ਵੀਰ ਜੀ ਇਹਦਾ ਕਰਨ ਨੂੰ ਇੱਕ 15 ਕਰ ਲਈਏ, ਵਿਕਦੀ ਵੀ ਹੈ ਝੋਟੀ ਤੁਹਾਨੂੰ ਪਤਾ ਕਿੰਨੇ ਜੀ, ਇੱਕ 10 ਦੀ ਝੋਟੀ ਦੇ ਦਈਏ।
ਹਾਂ ਹਾਂ, ਕਰ ਦਈਏ ਮਾਨਤਾ ਨਾ?
ਕਿੰਨਾ ਕਰ ਦਈਏ ਤੁਸੀਂ ਦੱਸੋ?
ਨਹੀਂ ਕਰਦੇ,
ਨਹੀਂ, ਤੁਸੀਂ ਦੱਸੋ ਕੀ ਛੱਡ ਦਈਏ ਅੱਜ?
ਨਹੀਂ ਅੱਜ ਵੇਖ ਲਾ, ਹੁਣ ਸੁਬਾਹ ਦਾ ਟਾਈਮ ਆ।
ਹੈਂ,
ਤੇ
5000 ਹੀ ਛੱਡ ਦਈਏ।
ਕਿੰਨੇ ਦੀ? ਇੱਕ ਪੰਜ ਦੀ।
ਇੱਕ ਪੰਜ ਦੀ
ਚੱਲ ਜੇ ਕੋਈ ਭੈਣ ਭਰਾ ਫੋਨ ਲਾਊਗਾ ਮਾਨਤਾਨ ਹੋ ਜੂ।
ਪੂਰੇ ਲੱਖ ਦੀ ਦੇ ਦਿਆਂਗੇ, ਉੱਚੋਂ ਵੀ 2000 ਛੱਡ ਦਿਆਂਗੇ।
ਪੂਰੇ ਲੱਖ ਦੀ,
ਹੋਰ ਦੱਸੋ?
98,000 ਦੀ।
98,000 ਦੀ ਜੈਸ ਨੂੰ ਹੀ ਹੁਣੀ ਤੇ ਸ਼ੋਰ ਛੱਪਾ ਹੀ ਹੋਊਗਾ।
ਹਾਂ, ਬਾਕੀ ਝੋਟੀ ਥੱਲੇ ਦੁੱਧ ਵੀ ਚੰਗਾ।
ਝੋਟੀ ਦੇ ਲਈ 11 ਕਿਲੋ ਦੁੱਧ ਆਪਾਂ ਇੱਥੇ ਚਵਾ ਦਾਂਗੇ, ਆਨਲਾਈਨ ਖੜੇ 10 ਕਿਲੋ ਦੁੱਧ ਦੀ ਗਾਰੰਟੀ, ਭੂਲ ਛਿੱਟਾ ਖਾਣ ਬਾਅਦ ਕਿਹੜਾ ਆਪਣੀ ਜ਼ਿੰਮੇਵਾਰੀ ਹੋਊਗੀ।
ਠੀਕ ਆ, ਕੱਦ ਵੇਲ ਨਹੀਂ ਦਿੰਦਾ।
ਹਾਂਜੀ, ਦਿੰਦਾ ਨਹੀਂ ਕੋਈ ਅੱਡੀ ਕੱਟੀ ਇੱਧਰ, ਆਪਾਂ ਦੇ ਦਾਂਗੇ 98,000 ਦੀ।
ਵੇਖੋ ਸੱਜਣੋ, ਸਿੰਗ ਵੀ ਦੋਨੇ ਐਨ ਇੱਕੋ ਜਿਹੇ
ਉੱਚੋਂ ਛੋੜ ਹੀ ਹੋਊਗੀ ਮੌਕੇ ਤੇ ਪੰਜ, ਜਦੋਂ ਕੋਈ ਵੀ ਇਹ ਨਾ ਕਿ ਜ਼ਿਆਦਾ ਜ਼ਿਆਦਾ ਦੇ ਗਾਲਾਂ ਨਹੀਂ ਹੈਗਾ, ਤੁਹਾਨੂੰ ਪਤਾ ਵੀ ਇੰਨਾ ਨਹੀਂ ਇਹਦੇ ਜਗ੍ਹਾ 1000 2000 ਦੀ ਖੇਡ ਹੁੰਦੀ ਆ, ਫੇਰ ਲੈਣ ਵਾਲੇ ਬਣਾ ਗਾਂ।
ਵੀ ਹਾਂ, ਗਾਂ ਵੀ ਪੈਸੇ ਲਾ ਕੇ ਲਈ ਆ।
ਹਾਂਜੀ ਹਾਂਜੀ, ਰੁਪਈਏ ਲਾ ਕੇ ਲਈ ਆ।
ਨਹੀਂ ਠੀਕ ਆ।
ਤੇ ਹੈਪੀ ਵੀਰੇ, ਆ ਕਾਲੀ ਜਾਮਨ ਵਰਗੀ ਇੱਕ ਮੈਂਹ ਬੰਨ੍ਹੀ ਬੈਠਾ, ਇਹਦੀ ਕੀ ਡਿਟੇਲ, ਕਿਹੜਾ ਸੂਆ ਇਹ?
ਇਹ ਭਾਜੀ ਇੱਧਰ ਤੁਹਾਡੇ ਏਰੀਏ ਦੀ, ਮਾਲਵੇ ਚੋਂ ਲਈ ਬੰਦਿਆਂ ਨੇ।
ਠੀਕ ਆ, ਮਾਲਵੇ ਚੋਂ।
ਬਾਕੀ ਆਪਾਂ ਇਧਰੋਂ ਲਈ, ਹਾਂਜੀ। ਇਹ ਦੂਜਾ ਸੂਆ ਵਾ।
ਠੀਕ ਆ, ਠੀਕ ਆ।
ਹਾਂਜੀ, ਬਾਕੀ ਇਹ ਵੀ ਮੈਂਹ ਨਿੱਘੀ ਧੀਰੀ ਆ।
ਤੇ ਕਿੰਨੇ ਟਾਈਮ ਦੀ ਸੂਈ ਤੇ ਹੈਪੀ, ਕਿੰਨਾ ਦੁੱਧ ਆ?
ਇਹਨੂੰ ਵੀ ਹਫਤਾ ਹੋ ਗਿਆ ਜੀ ਮਗਰ। ਇਹਦੇ ਕੋਲ 13 ਕਿਲੋ ਦੁੱਧ ਆ ਮੈਂਹ ਕੋਲ, ਤੇ 12 ਕਿਲੋ ਦੇ ਕੋਈ ਵੀ ਆਪਣੇ ਘਰੋਂ ਕੋਈ ਦੋ ਟਾਈਮ ਲੀਟਰ ਮਾਰ ਲੇ, ਭਾਵੇਂ ਏਦਾਂ ਆਨਲਾਈਨ ਲੈ ਜੇ।
13 ਕਿਲੋ। ਠੀਕ ਆ। ਇਹ ਇੱਕ ਸਾਈਡ ਜੀ ਰੱਖਦੀ ਆ।
ਹਾਂਜੀ, ਮਾੜੀ ਜੀ ਸਾਈਡ, ਮਾੜੀ ਜੀ ਭਾਜੀ ਕਰ ਗਈ ਆ ਪਾਸੇ ਨਾ।
ਹਾਂ
ਬਾਕੀ ਐ ਨਿੱਘੀ ਧੀਰੀ ਮੈਂਹ ਵੇਖ ਲਓ, ਇਹੋ ਜੀ ਨਹੀਂ ਗੱਲਬਾਤ, ਗਾਂ ਹੀ ਆ ਤੇ
ਹਾਂ, ਨਹੀਂ ਠੀਕ ਆ। ਤੇ ਥਾਂ ਮਗਰ ਕੱਟੀ ਆ ਗਈ।
ਮਗਰ ਕੱਟੀ ਉਹਦੇ ਆ ਵੇਖ ਲਓ। ਬਾਕੀ ਤੁਹਾਨੂੰ ਭਾਜੀ ਬੱਚਿਆਂ ਨੂੰ ਪਲਿਆਂ ਤੋਂ ਦੱਸਦੇ ਵੀ ਦੁੱਧ ਹੈਗਾ ਤੇ ਬੱਚੇ ਪਲੇ ਵੀ, ਜਿਹਦੇ ਕੋਲ ਦੁੱਧ ਹੀ 6 ਕਿਲੋ ਹੈਗਾ ਤਾਂ ਬੱਚੇ ਨੂੰ ਕੀ ਛੱਡੂ ਤੇ ਚੋਊਗੀ
ਤੇ ਹੈਪੀ ਵੀਰੇ, ਥਣ ਵੱਧ ਘੱਟ ਤਾਂ ਨਹੀਂ ਜਿਵੇਂ ਸਾਈਡ ਆ?
ਨਾ ਜੀ ਨਾ। ਆਪਾਂ ਤੈਨੂੰ ਸਾਰੀ ਮੈਂਹ ਖਾਲੀ ਕਰਾ ਦੇਣੀ ਆਪਾਂ ਵੀਡੀਓ ਦੇ। ਹਾਂਜੀ,
ਵੀ ਨਹੀਂ ਮੰਨ ਕੇ ਚੱਲ ਵੀ ਕੋਈ ਚੋਣ ਆਉਂਦਾ ਤੇ ਇੱਕੋ ਜਿਹੇ ਥਣ।
ਇੱਕੋ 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 ਜਿਹੇ ਭਾਵੇਂ ਲੀਟਰਾਂ ਨਾਲ ਚੋਲੇ, ਆਪਾਂ ਨੂੰ ਕੋਈ ਦਿੱਕਤ ਨਹੀਂ।
ਬਸ ਠੀਕ ਆ, ਓਕੇ ਆ, ਓਕੇ ਓਕੇ ਓਕੇ।
ਹਾਂਜੀ, ਪਰ ਇਹ ਵੀ ਵੱਡੀ ਉਹ ਪੁੱਠਾ ਪੱਠਾ ਵੇਖ ਲਓ ਉਹਦਾ ਕਿੱਡਾ ਚੌੜਾ।
ਨਹੀਂ ਬਹੁਤ ਨਿੱਗਰ ਮੈਂਹ ਆ।
ਮੈਂ
13 ਕਿਲੋ ਦੁੱਧ ਹੁਣ ਇਸ ਵੇਲੇ ਹਾਜ਼ਰ,
ਐ ਟਾਈਮ ਹਾਜ਼ਰ ਆ, ਏਦਾਂ ਖੜੂ ਤੇ 12 ਕਿਲੋ ਦੁੱਧ ਦੀ ਗਰੰਟੀ ਦੇਵਾਂਗੇ ਆਪਾਂ, ਅਗਲੇ ਦੇ ਘਰ ਦੀ ਵੀ ਗਰੰਟੀ ਦੇਵਾਂਗੇ।
ਅਗਲੇ ਦੇ ਘਰ ਦੀ ਵੀ 12 ਕਿਲੋ ਦੀ, ਮਗਰ ਕੱਟੀ।
ਹਾਂਜੀ, 12 ਕਿਲੋ ਦੀ ਮਗਰ ਕੱਟੀ ਜੀ।
ਤੇ ਸੂਈ ਹੈਪੀ ਕਿੰਨੇ ਦਿਨਾਂ ਦੀ ਵੀ?
ਇਹਨੂੰ ਜੀ 8 ਤੋਂ 10 ਦਿਨ ਹੋ ਗਏ ਆ, ਹਫਤੇ ਦੇ ਅੰਦਰ ਬਾਹਰ, ਹਫਤੇ ਤੋਂ ਬਾਹਰ ਲਾ ਲਓ।
ਤੇ
ਕੱਟੀ ਆ ਮਗਰ ਆ ਵੇਖ ਹੀ ਲਓ ਤੁਸੀਂ।
ਹਾਂ, ਨਹੀਂ ਨਹੀਂ, ਕੱਟੀ ਬੜੀ ਚੰਗੀ ਆ ਹਨਾ, ਕੱਟੀ ਸੋਹਣੀ ਆ ਗਈ ਆ।
ਹਾਂਜੀ,
ਤੇ ਬਾਕੀ
ਬਾਕੀ ਇਹ ਲੁਸ਼ੂ ਲੁਸ਼ੂ ਵਾਲੀਆਂ ਦੀਆਂ ਨਿੱਕੀਆਂ ਧੀਰੀਆਂ ਮੈਂ ਤੁਹਾਡੇ ਸਾਹਮਣੇ ਤੇ ਕਈ ਡੰਗਰ ਨਿਕਲਦਾ ਨਿਕਲਦਾ ਘਰਾਂ 'ਚੋਂ ਤੇ ਡੰਗਰ ਖਰਾਬ ਕਰਦੇ, ਭੁੜਕਦੇ ਭੜਕਦੇ ਹੋ ਜਾਣੀ ਚੱਕਰ ਨਹੀਂ।
ਹਾਂ, ਤੇ ਹੈਪੀ ਤੋਰ ਤਾਂ ਕਰਾਈਏ ਇਹਦੀ ਚੈੱਕ। ਲਓ ਵੀ ਸੱਜਣੋ, ਚੰਗਾ ਦੁੱਧ ਆ ਕਰਮਾਂ ਵਾਲੀ, ਥੱਲੇ ਦੁੱਧ 13 ਤੇ ਬਾਈ ਕਹਿੰਦਾ 12 ਤੇ ਭਾਵਾਂ ਦੀ ਕੋਈ ਘਰੇ ਵੀ ਮੰਗਾ ਲੇ ਆਪਣੇ ਤੋਂ, ਤਾਂ ਵੀ ਗਾਰੰਟੀ ਦੇ ਦਿਆਂਗੇ। ਸਿੰਘ
ਭਾਈ 12 ਕਿਲੋ ਦੋ ਟਾਈਮ ਚਵਾ ਕੇ ਜਿਹੜਾ ਅਗਲੇ ਦੇ ਘਰੇ ਕਿਹੜਾ ਵੀਡੀਓ ਕਾਲ ਤੇ ਚਵਾ ਲੇ, ਕਿਹੜਾ ਆਪਦੇ ਘਰੇ ਲਾ ਕੇ ਚੋਲੇ, ਅੱਧੇ ਰੁਪਈਏ ਪਾ ਦੇ, ਉੱਥੇ ਜਾ ਕੇ ਦੇ ਦਾਂਗੇ ਚਵਾ ਕੇ, ਆਪਾਂ ਨੂੰ ਆਪਦੀ ਮੈਂਹ ਤੇ ਮਾਣ ਇੰਨਾ ਕੁ।
ਠੀਕ ਆ, ਠੀਕ ਆ, ਨਹੀਂ ਠੀਕ ਆ। ਲੇਵਾ ਬਹੁਤ ਚੰਗਾ, ਤੁਰਦੀ ਨਹੀਂ ਵਿਖਾਉਂਦੀ ਇਹ ਉਹ ਸਾਈਡ।
ਨਹੀਂ ਜੀ ਨਹੀਂ, ਉਂਝ ਹੀ ਮਾਰ ਜਾਂਗੇ ਭਾਜੀ ਕਰ ਗਈ ਆ, ਇਹ ਉਹੋ ਜਿਹਾ ਨਹੀਂ ਕੋਈ ਚੱਕਰ ਇਹਦਾ।
ਹਾਂ, ਮੋੜ ਲਾ ਇੱਥੋਂ ਹੀ।
ਵੇਖ ਲਓ,
ਵਜਨ ਵਜੂਦ ਬਹੁਤ ਚੰਗਾ ਸੱਜਣੋ ਝੋਟੀ।
ਬਾਕੀ ਉਹੋ ਜਿਹੀ ਨਹੀਂ ਕੋਈ ਇਹ, ਬਾਕੀ ਐ ਨਿੱਕੀਆਂ ਧੀਰੀਆਂ ਮੈਂ ਵੇਖ ਲਓ।
ਹਾਂ ਨਹੀਂ ਠੀਕ, ਸੁਭਾਅ ਚੰਗਾ, ਸਿਰ ਮੂੰਹ ਵੀ ਸੋਹਣਾ।
ਬਸ ਜੀ,
ਲੈ ਚੱਲ ਵੀਰੇ।
ਰਾਜੀ ਜੰਮੀ ਪਲੀ ਬੜੀ ਮੈਂਹ ਜੀ।
ਹਾਂ
ਦੁੱਧ ਇਹਨੇ ਜ਼ਿਆਦਾ ਨਹੀਂ, ਮੈਲਾ ਮੂਲਾ ਮਾਰ ਕੇ 14-15 ਕਿਲੋ ਦੁੱਧ ਨੂੰ ਆਂਦਾ ਵੀ ਏਡੀ ਮੈਂ।
ਹਾਂ, ਲੇਵਾ ਵੀ ਚੰਗਾ, ਗਾਂਹ ਨੂੰ ਵੀ ਓਨਾ ਹੀ ਆ, ਓਨਾ ਹੀ ਪਛਾਣ ਨੂੰ ਆ।
ਹਾਂਜੀ, ਬਸ ਜੀ।
ਸੱਜਣੋ ਲੇਵਾ ਗਾਂਹ ਨੂੰ ਵੀ ਮੈਂਹ ਦੇ ਕੋਲੇ ਚੰਗਾ, ਬਾਕੀ ਦੁੱਧ ਵੀ ਜਦੋਂ 6 ਕਿਲੋ ਕੰਡੇ ਤੇ ਰੱਖੀਏ।
ਰਾਤ ਦਾ ਭਾਜੀ 7 ਵਜੇ ਚੋਕ, 7 ਵਜੇ ਲਿਆਂਦਾ ਮੈਂ ਚੋ ਕੇ, ਤੇ ਕੀ ਘੰਟੇ ਕਦੇ ਟਾਈਮ ਵਾਧਿਆ ਜੇ, ਅੱਠ ਸਵਾ ਅੱਠ ਹੀ ਹੋਏ ਜੇ।
ਠੀਕ ਆ। ਹਾਂ ਹਾਂ, ਕੋਈ ਸ਼ੱਕ।
ਬਾਕੀ ਵੇਖ ਲਓ, ਕੋਈ ਉਹ ਨਹੀਂ ਹੈ, ਕਸੂਰਾ ਹੀ ਲਵਾ ਲਈ ਫਿਰ ਜੀ। ਇਧਰ ਅੱਗੇ ਵੀ ਚੈੱਕ ਕਰ ਲਓ,
ਹਾਂ, ਚਕਾਈਏ ਦੀ ਲੱਤ ਆਪਾਂ ਲੇਵਾ ਵਿਖਾਈਏ ਹੈਪੀ ਵੀਰੇ ਗਾਂਹ ਨੂੰ। ਹਾਂ ਵੇਖੋ ਸੱਜਣੋ,
ਵੇਖ ਲਓ।
ਚੰਗਾ ਲੇਵਾ ਲੱਗਾ ਹੋਇਆ ਕਰਮ ਵਾਲੀ ਨੂੰ, ਗਾਂ ਨੂੰ ਵੀ ਜਿਵੇਂ ਤੁਹਾਨੂੰ ਦੱਸਿਆ ਨਾ।
ਆ ਵੇਖੋ ਮਾੜਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ,
ਆਹੀ ਪਰਾਂ ਡਰ ਆਉਂਦਾ ਇਹਨੂੰ ਜ਼ਿਆਦਾ।
ਉਹ ਹੀ ਨਾ ਆਦਤ ਹੁੰਦੀ ਕਈਆਂ ਪਰ। ਸਿਰ ਮੂੰਹ ਸੱਜਣੋ ਚੈੱਕ ਕਰੋ।
ਹਾਂਜੀ,
ਹੈਪੀ ਫਿਰ ਇਹਦਾ ਰੇਟ ਕੀ ਰਹੂਗਾ ਸ਼ਾਹ ਜੀ?
ਇਹਦਾ ਵੀਰ ਜੀ ਮੰਗਣ ਨੂੰ ਭਾਵੇਂ 1.25 ਲੱਖ ਕਰ ਲਈਏ, ਇੱਕ 20 ਚੋਂ ਮਾਨਤਾਨ ਕਰ ਦਾਂਗੇ ਮੈਂ ਇਹਦਾ।
ਹਾਂ, 1,20,000 ਚੋਂ
ਇੱਕ 15 ਦੀ ਮੈਂ ਦੇ ਦਾਂਗੇ,
ਕਰ ਦਈਏ ਹੋਰ ਵੀ ਮੌਕੇ ਤੇ ਕੋਈ।
ਇੱਕ 10 ਦੀ ਮੈਂ ਦੇ ਦਾਂਗੇ ਹਿਸਾਬ ਨਾਲ।
1,10,000 ਦੀ ਹੈ।
ਹਾਂਜੀ,
ਲੇਵਾ ਸੱਜਣੋ ਚੰਗਾ, ਮੈਂ ਥੱਲੇ ਫਾੜੀਆਂ ਵਾਲਾ ਜਿਵੇਂ
ਬਹੁਤ ਜ਼ਿਆਦਾ ਭਾਜੀ ਚੰਗਾ। ਮੈਲੇ ਮੂਲੇ ਤੇ ਦੋਵਾਂ ਨੇ ਚੱਲ ਕੇ ਉਹ ਦੁੱਧ 13-14 ਕਿਲੋ ਚਵਾਈ ਹੋਊਗੀ, 14-15 ਕਿਲੋ ਦੁੱਧ ਇਹਨੇ ਮੈਂ ਨੇ ਆਰਾਮ ਨਾਲ ਭਰ ਦੇਣਾ ਜਿੱਡੀ ਮੈਂ ਆਏ।
ਨਹੀਂ, ਵਾਕਈ ਕੋਈ ਸ਼ੱਕ ਨਹੀਂ, ਚੰਗਾ ਲੇਵਾ।
ਹਾਂਜੀ
ਗਾੜੀ ਵੀ ਮੈਂ ਤਾਂ ਨਾ ਹੈਪੀ ਹੋਊ ਦੋ ਦੋ 2.25 ਕਿਲੋ।
ਭਾਜੀ, 2.5 ਕਿਲੋ ਗਾੜਿਆਂ ਦੀ ਲੀਟਰ ਮਾਰ ਕੇ ਦੇ ਦਾਂਗੇ ਆਪਾਂ
ਹਾਂ ਹਾਂ, ਮੈਂ ਵੀ ਇਹ ਆਈਡੀਆ ਲਾਇਆ ਵੀ ਹੋ
ਠੰਡੀ ਕਰਕੇ। ਜੇ ਤੇ ਝਾਗਲਾ ਮਿਲਣਾ ਫਿਰ ਭਾਵੇਂ ਤਿੰਨ ਹੀ ਬਣਾ ਦੇ।
ਅਗਾੜੀ ਦਾ ਨਹੀਂ ਹੋਊਗਾ ਦੁੱਧ ਕਰਮ ਵਾਲੀ ਥੱਲੇ।
ਹਾਂਜੀ, ਬਸ ਜੀ, ਉਹਦੀ ਵੀ 2 ਕਿਲੋ ਗਾੜ ਹੋਊਗੀ ਝੋਟੀ ਦੀ।
ਝੋਟੀ ਕੱਦ ਕੁੱਦ ਚੰਗਾ।
ਹਾਂਜੀ, ਕੋਈ ਕੇ ਪਾਸੇ ਕੁਛ ਨਹੀਂ ਹੈ, ਇੱਕ ਦਾ ਤੋਂ ਛੋੜ ਛਾੜ ਕਰ ਦਾਂਗੇ ਜਾਲੇ ਦਾ ਮੌਕੇ ਦਾ ਮਾਨਤਾਨ।
ਤੇ ਹੈਪੀ ਇਹ ਕਿੰਨੇ ਦੀ ਕਹਿਤੀ ਉਹ?
ਇੱਕ 10 ਦੀ।
1.10 ਦੀ।
ਹਾਂਜੀ, ਆਹ 15,000 ਦੀ ਛੱਡ ਦਾਂਗੇ।
ਮਗਰ ਵੀ ਕੱਟੀ ਆ, ਦੋ ਬਣ ਜਾਣ।
ਮਗਰ ਵੀ ਕੱਟੀ ਆ, ਦੋ ਪੰਜ ਦਾ ਕੋਈ ਵੀਰ ਸੇਵਾ ਵਾਲਾ ਲੈ ਗਿਆ। ਹਾਂਜੀ, ਬਸ ਬਸ ਜੀ।
ਹਾਂ, ਚੰਗੇ ਦੁੱਧ ਵਾਲੀ ਚੰਗੀ ਮਾਂ ਦੀ ਕੱਟੀ ਹੈ ਨਾ।
ਹਾਂਜੀ
ਤੇ ਚਲੋ ਧੰਨਵਾਦ ਆ। ਤੇ ਇੱਕ ਅੱਗੇ ਆਪਣੇ ਕੋਲੇ ਉਹ ਆ ਗਈ ਹੈ ਨਾ ਉੱਚੇ ਬੱਚੇ 'ਚ।
ਹਾਂਜੀ,
ਤੇ ਹੈਪੀ ਉਹਦੀ ਕੀ ਡਿਟੇਲ ਆ ਵੀਰੇ?
ਉਹ ਭਾਜੀ ਦੂਜਾ ਸੂਈ ਨੂੰ 2-2.5 ਮਹੀਨੇ ਹੋ ਗਏ ਜੋ, ਮਗਰ ਕੱਟੀ ਆ ਨੀਲੀ ਦੀ।
ਠੀਕ ਆ, ਮਗਰ ਕੱਟੀ ਆ, ਨੀਲੀ ਕੱਟੀ ਬਹੁਤ ਚੰਗੀ ਆ।
ਹਾਂਜੀ, ਇਹ ਹੁਣੇ ਜੇ ਲਾਈ ਤੁਹਾਡੇ ਗਾੜੀ ਗਾੜੀ ਉਹਨੇ ਭੁੱਕੀ ਮਾਰੀ ਪਈ ਆ ਤੇ ਆ ਵੇਖ ਲਓ, ਪਹਿਲਾਂ ਪਰਾਲੀ ਖਾਈ ਜਾਂਦੀ ਜਿੱਦਾਂ ਕੱਟੀ ਵੇਖ ਲਓ, ਮਗਰ ਦੀ ਟੌਪ ਦੀ ਆ।
ਹਾਂ ਠੀਕ ਆ, ਨਹੀਂ ਠੀਕ ਆ।
2-2.5 ਮਹੀਨਿਆਂ ਦੀ ਕੱਟੀ ਹੈਗੀ ਜੋ।
ਕਿੰਨੀਆਂ ਕੁ ਧਾਰਾਂ ਇਹਦੇ ਕੋਲੇ? ਤੇ ਠੀਕ ਆ,
ਵੀਰ ਜੀ ਦੁੱਧ ਜੋ 9 ਕਿਲੋ, 8 ਕਿਲੋ ਦੇ ਬਾਅਦ ਗਾਰੰਟੀ ਤੇ ਮੈਂ ਭੇਜ ਦਾਂਗੇ।
8 ਕਿਲੋ ਦੁੱਧ ਦੀ ਗਾਰੰਟੀ ਆ।
8 ਕਿਲੋ ਦੇ ਗੇੜੇ ਦੇ ਭੂੜ ਛਿੱਟਾ ਜੇ ਚੋਣ ਸਕਦਾ ਹੋਵੇ ਤਾਂ ਵੀ ਆਪਣੀ ਜ਼ਿੰਮੇਵਾਰੀ ਹੋਊਗੀ।
ਪੋਲਾ ਚੋਣ
ਐ ਚੋਣ ਚਾਣ ਪੋਲੀ ਆ।
ਤੇ ਬਣੀ ਬੁਣੀ
ਨਹੀਂ ਬਣੀ ਨਹੀਂ ਭਾਜੀ ਅਜੇ ਗਾੜੀ, ਐਵੇਂ ਆਖੀ ਜਾਵਾਂ, ਨਹੀਂ ਅਜੇ ਨਹੀਂ ਬਣੀ।
ਬਣੀ ਨਹੀਂ ਗੀ। ਤੇ ਹੈਪੀ ਫਿਰ ਇਹਦਾ ਨਾਲੇ ਰੇਟ ਕੀ ਰਹੂਗਾ ਤੇ ਤੋਰ ਇਹਦੀ ਵੀ ਚੈੱਕ ਕਰਾਈਏ, ਨਵਾਂ ਹਾਣ ਹੀ ਆ ਹਨਾ।
ਹਾਂਜੀ ਹਾਂਜੀ, ਨਹੀਂ ਮੈਂ ਭਾਈ ਇਹ ਦੂਜਾ ਸੂਆ ਹੀ ਆ ਜਾਂ ਤੀਜਾ ਹੋਊਗਾ ਵੱਧ ਤੋਂ ਵੱਧ।
ਹਾਂ
ਬਾਕੀ ਉਂਝ ਲੋਕ ਤਾਂ ਸਾਂਭ ਦੇ ਸੂੰਦੇ ਨਹੀਂ, ਬਾਕੀ ਸਾਂਭ ਦੇ ਤੈਨੂੰ ਪਤਾ ਮੁੱਲ ਮਿਲਣਾ ਫਿਰ, ਜਿੰਨੀ ਸਾਂਭ ਲੈਣਗੇ ਓਨੇ ਪੈਸੇ ਵੱਟ ਲੈਣਗੇ।
ਹਾਂ, ਬਸ ਜੇ ਚੰਗੀ ਸਾਂਭੀ ਹੁੰਦੀ ਤੇ ਚੰਗੇ ਰੁਪਈਏ ਵੱਟ ਲੈਂਦੇ ਹਨਾ।
ਬਸ ਜੀ। ਹਾਂਜੀ ਹਾਂਜੀ,
ਨਹੀਂ ਠੀਕ ਆ, ਮੈਂ ਨਹੀਂ ਮਾੜੀ, ਮੈਂ ਚੰਗੀ ਆ,
ਮੈਂ ਚੰਗੀ ਹੈ ਭਾਜੀ।
ਜਾਤ ਕੁਆਲਿਟੀ ਚੰਗੀ।
ਬਸ ਜੀ।
ਮੋੜ ਲਿਆ ਹੈਪੀ ਵੀਰੇ। ਵੇਖੋ ਸੱਜਣੋ, ਸੁਭਾਅ ਇਹਦਾ ਵੀ ਠੀਕ ਆ।
ਹਾਂਜੀ ਹਾਂਜੀ, ਨਿੱਘੀ ਸੀਗੀ ਆ ਜੀ ਮੈਂ
9 ਦੁੱਧ ਦਾ ਸੱਜਣੋ, 8 ਬਾਈ ਕਹਿੰਦਾ ਗਾਰੰਟੀ ਵਾਲਾ ਦੁੱਧ ਪੱਕਾ।
ਭਾਜੀ ਆਪਣੇ ਤੋਂ ਤੁਹਾਡੇ ਸਾਹਮਣੇ ਗਾੜੀ ਗਾੜੀ ਲਾਈ ਹੈ, ਹੱਥ ਹੁਣੇ ਇੱਥੇ ਲੱਗਾ ਸੀ, 2 ਦਿਨ ਰਹਿ ਗਏ, ਮੈਂ 10 ਕਿਲੋ ਮੈਂ ਦੁੱਧ ਚਵਾ ਕੇ ਦੇ ਦੂੰਗਾ।
ਠੀਕ ਆ, ਇਹਦਾ ਰੇਟ ਕੀ ਰਹੂਗਾ ਹੈਪੀ ਫਿਰ?
ਹਾਂਜੀ, ਇਹਦਾ ਮੁੱਲ ਕਰ ਲਈਏ 65,000 ਰੁਪਈਆ, 60,000 ਚੋਂ ਮਾਨਤਾਨ ਕਰ ਦਾਂਗੇ।
ਠੀਕ ਆ, 60?
ਹਾਂ, ਤੇ ਨਾ 57,000 ਦੀ ਭਾਜੀ, ਮੈਂ ਦੀ ਕੋਈ 200 ਰੁਪਿਆ ਛੋੜ ਹੋਣੀ ਆ।
ਅੱਛਾ।
ਹਾਂਜੀ, ਤੁਹਾਨੂੰ ਪਤਾ 3-4 ਹਜ਼ਾਰ ਦੀ ਕੱਟੀ ਮਗਰ ਤਿੰਨ ਦੀ।
ਕੱਟੀ ਬਹੁਤ ਚੰਗੀ ਹੈ ਨਾ?
ਹਾਂਜੀ, ਹਾਂਜੀ।
ਨੀਲੀ ਰਾਵੀ ਦੀ ਆਪ
ਨੀਲੀ ਰਾਵੀ ਦੀ ਕੱਟੀ ਜੀ। ਆਪ ਵੀ ਆਉਂਦੀ ਆਵੇ ਸਾਥ ਦੇ ਨਿਸ਼ਾਨ ਹੈਗਾ, ਪਰ ਆਪਾਂ ਪਿਓਰ ਨਹੀਂ ਐਵੇਂ ਆਖੀ ਜਾਵੇ ਭਾਜੀ ਪਿਓਰ ਹੋਊਗੀ।
ਹਾਂ, ਨਹੀਂ ਨਹੀਂ, ਪੈਰ ਚਾਰੇ ਹੈਗੇ ਆ।
ਹਾਂਜੀ, ਹਾਂਜੀ।
ਤੇ ਮੱਥਾ, ਅੱਖਾਂ।
ਮੱਥਾ ਵੀ, ਹਾਂਜੀ, ਹਾਂਜੀ।
ਨਹੀਂ, ਚੰਗੀ ਆ।
ਹਾਂਜੀ।
57,000 ਦੀ।
57,000 ਚੋਂ ਕੋਈ 200 ਦਾ ਥੋੜੀ ਛੋੜ ਹੀ ਹੋਣੀ ਆ।
ਠੀਕ ਆ।
ਹਾਂਜੀ।
ਲਓ ਵੀ ਸੱਜਣੋ, ਇਹ ਸੀਗੇ ਪਿੰਡ ਬੁਰਜ ਨੱਥੋਕੇ ਦੇ ਵਿੱਚ ਹੈਪੀ ਵੀਰ ਦੇ ਕੋਲੇ ਐਨੀਮਲ ਫੋਰ ਸੇਲ ਵਿਕਾਊ।
ਤੇ ਆਪਾਂ ਮੈਂ ਦੀਆਂ ਧਾਰਾਂ ਮਰਾਉਣੀਆਂ ਜੋ।
ਚੰਗਾ ਦੁੱਧ ਵਾਲੇ ਹਾਂਜੀ।
ਮੈਂਹ ਦੀਆਂ।
ਕਿਹੜੀ ਦੀਆਂ?
ਉਹਦੀਆਂ ਵੱਡੀ ਦੀਆਂ ਜੀ।
ਮਰਾਉਣੀਆਂ?
ਹਾਂਜੀ, ਹਾਂਜੀ।
ਲਓ ਵੀ ਸੱਜਣੋ, ਹੈਪੀ ਕਹਿੰਦਾ ਨਾ ਇਹ ਮੈਂਹ ਦੀਆਂ ਆਪਾਂ ਧਾਰਾਂ ਧੂਰਾਂ ਚੈੱਕ ਪਸਮਾ ਕਰਾਉਣੇ ਆ ਕਿ ਵੇਖਣ ਵਾਲੇ ਭੈਣ ਭਰਾ ਨੂੰ ਇਹ ਲੱਗੋ ਵੀ ਸਾਈਡ ਆ ਤੇ ਕਿਤੇ ਥਣ ਨਾ ਵੱਧ ਘੱਟ ਹੋਵੇ। ਕਹਿੰਦਾ ਆਪਾਂ ਤਸੱਲੀ ਕਰਾ ਦਿਆਂਗੇ ਵੀ ਸੀਲ ਸੂਲ ਦਾ ਪਤਾ ਲੱਗ ਜੂਗਾ ਕਹਿੰਦਾ।
ਬਸ ਜੀ।
ਲਓ ਵੀ ਸੱਜਣੋ, ਪਸਮਾ ਚੈੱਕ ਕਰ ਲਿਆ ਤੇ ਵਾਕਈ ਨਾ ਐਸਟੀਮੇਟ ਪ੍ਰਮਾਤਮਾ ਮਿਹਰ ਕਰੇ ਵੀ ਮੇਰਾ ਮਨ ਵੀ ਆਂਹਦਾ ਬਾਈ ਦੇ ਹੈਪੀ ਦੇ ਕਹਿਣ ਕਿਆ ਬਾਤ ਆ।
ਵੇਖ ਲਓ ਭਾਜੀ, ਚੋਣ ਦੇ ਖੋਲੋ।
ਭਾਵੇਂ ਗਵਾਂਢੀਆਂ ਘਰੇ ਧਾਰ ਜਾ ਵੜੇ ਹੈ।
ਤੇ ਹੋਰ ਜੀ।
ਵੀ ਜੇ ਖਿੱਚ ਕੇ ਮਾਰੀ ਹੋਵੇ ਤੇ ਕਈ ਗਜ਼ਾਂ ਤੱਕ ਜਾਊਗੀ ਹੈ।
ਸਹੀ ਗੱਲ ਹੈ ਜੀ। ਬਾਕੀ ਤੁਹਾਨੂੰ ਬਾਹਰ ਜੀ ਦੱਸਦਿਆਂ ਨੂੰ ਖੜਾਕ ਪਿਆ ਦੇ।
ਹਾਂ, ਵੀ ਭਾਵੇਂ ਗਵਾਂਢੀਆਂ ਘਰੇ ਖੜਾਕ ਸੁਣੇ ਹੈ। ਨਹੀਂ, ਚੋਣ ਚੰਗਾ।
ਆ ਲਓ, ਭਾਵੇਂ ਇਦਾਂ ਹੀ ਧਾਰ ਤੇ ਚੋ ਲੋ, ਇਹਨੂੰ ਵੀ ਪਰਵਾਹ ਵੀ ਕਰਮ ਵਾਲੀ ਨੂੰ।
ਹਾਂ, ਗਾਵਾਂ ਵਰਗੀ ਆ ਹਨਾ।
ਬਸ ਜੀ।
ਨਹੀਂ, ਠੀਕ ਹੈ ਹੈਪੀ, ਚੱਲ ਦੇ ਦੀਂ ਮਾਨ ਤਾਨ ਦਾ। ਚੋਣ ਬਹੁਤ ਚੰਗਾ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ। ਦੁੱਧ ਵਾਲੀ ਮੈਂਹ ਆ ਸੱਜਣੋ, ਕਿਉਂਕਿ ਪਹੂ ਦਾ ਚੋਣ ਵੀ ਦੱਸ ਦਿੰਦਾ ਹੁੰਦਾ। ਜੇ ਚੰਗਾ ਚੋਣ ਆ ਤਾਂ ਚੰਗਾ ਦੁੱਧ ਕਰਮਾਂ ਵਾਲੀ ਦੇ ਕੋਲੇ ਹੋਊਗਾ। ਥੋੜੀ ਕੈਮਰੇ ਕੂਮਰੇ ਤੋਂ ਨਾ ਡਰ ਜੇ, ਬਾਹਲਾ ਨੇੜੇ ਨਹੀਂ ਮੈਂ ਜਾਂਦਾ। ਮਗਰਲਿਆਂ ਦੀਆਂ ਵੀ ਹੈਪੀ ਮਾਰ ਦੇ ਧਾਰਾਂ ਵੀਰੇ। ਵੇਖੋ ਸੱਜਣੋ, ਦੁੱਧ ਵਾਲੀ ਆ ਮੈਂਹ, ਕੋਈ ਸ਼ੱਕ ਨਹੀਂ। ਭੂਰ ਛੱਟਾ ਨਾੜ ਗੰਢ ਵੱਲੋਂ ਤਾਂ ਬੇਫਿਕਰ ਹੋ ਜਾਣਾ।
ਮੈਂ ਕਹਿਣਾ ਜੀ ਨਾ ਹੀ ਨਾ ਜੀ।
ਹਨਾ, ਆਪਾਂ ਵੀ ਪੈਸੇ ਲਾ ਕੇ ਲਈ ਆ।
ਬਸ ਜੀ, ਆਪਾਂ ਵੀ ਤਸੱਲੀ ਕਰਕੇ ਲਿਆਂਦੀ ਆ ਜੀ।
ਹਾਂ, ਆਪਾਂ ਕਿਹੜਾ ਕੋਈ ਹਨਾ।
ਬਸ ਜੀ।
ਨਹੀਂ, ਠੀਕ ਹੈ ਹੈਪੀ, ਓਕੇ ਆ। ਟੁੱਟਦੀ ਟੱਟਦੀ ਵੀ ਨਹੀਂ ਐ ਨਾ, ਉਹ ਵਰਦੀ ਤੁਰੀ ਆਉਂਦੀ ਆ।
ਮੈਂ ਕਹਿੰਦਾ ਜੀ ਕੋਈ ਪਰਵਾਹ ਹੀ ਕੋਈ ਨਹੀਂ।
ਠੀਕ ਆ, ਬਸ ਕਰੀਏ ਹੁਣ।
ਨਜ਼ਾਰਾ ਆਂਦਾ ਮੈਂਹ ਚੋਂਦਾ ਤੇ।
ਨੀਂਦਰ ਆਉਣ ਡਈ ਏ। ਤੁਹਾਡੇ ਏਰੀਏ 'ਚ ਕਹਿੰਦੇ ਨਾ, ਚੰਗੀ ਚਵਾਈ ਲੱਗੀ ਹੋਵੇ ਨਾ ਨੀਂਦ ਆਉਣ ਲੱਗ ਜਾਂਦੇ ਆ।
ਹਾਂ, ਨੀਂਦ ਆਉਂਦੀ ਜਾਂਦੇ।
ਨਹੀਂ, ਠੀਕ ਆ ਹੈਪੀ ਵੀਰੇ, ਠੀਕ ਆ, ਠੀਕ।
ਇੰਨੀ ਭਾਈ ਮਾਰੀਆਂ ਜੇ। ਬਾਕੀ ਉਹ ਹੀ ਨਹੀਂ ਭਾਵੇਂ ਫੇਰ ਇਹੋ ਹੀ ਪਰਵਾਹ ਨਹੀਂ ਕੋਈ, ਮੈਂਹ ਨਿੱਘੀ ਧੀਰੀ ਆ।
ਨਹੀਂ, ਠੀਕ ਆ, ਓਕੇ।
ਭਾਵੇਂ ਇੱਧਰ ਦੀ ਬੈਠੇ ਰਹੋ, ਮੈਂ ਲੈਣੀ ਸੀਲ ਸਾਊ। ਲਓ, ਭਾਵੇਂ ਐਂ ਬਹਿ ਕੇ ਬੈਠੇ ਰਹੋ ਭਾਵੇਂ। ਲਓ ਮੈਂ ਬਸ ਜੀ।
ਕਰਮਾਂ ਵਾਲੀ ਗਾਵਾਂ ਵਰਗੀ ਆ। ਲਓ ਵੀ ਸੱਜਣੋ, ਇਹ ਐਨੀਮਲ ਆ ਹੈਪੀ ਕੋਲੇ ਬੁਰਜ ਨੱਥੋਕੇ।
ਉਹਨੇ ਬਸ ਧਾਰ ਭਾਜੀ ਮਰਾਈ, ਅਗਲਾ ਕੀ ਯਾਰ ਭਾਈ ਧਾਰ ਨਹੀਂ ਮਾਰੀ, ਸਾਈਡ ਹੀ ਭਾਈ, ਬਾਕੀ ਇਹੋ ਜਿਹਾ ਚੱਕਰ ਹੀ ਕੋਈ ਨਹੀਂ। ਲਓ ਭਾਵੇਂ ਬੈਠੇ ਰਹੋ ਮਗਰੋਂ।
ਨਹੀਂ, ਠੀਕ ਆ। ਹਾਂ, ਨਹੀਂ, ਸੀਲ ਸਾਊ ਆ ਤੇਰੀ ਮੈਂ।
ਬਸ ਜੀ।
ਤੇ ਸੱਜਣੋ, ਹਰ ਪੱਖ ਤੋਂ ਤੁਹਾਡੀ ਤਸੱਲੀ ਕਰਾਤੀ ਆ ਤੇ ਕਰਕੇ ਨਾ ਤਸੱਲੀ ਨੰਬਰ ਲਾਉਣਾ ਸਕਰੀਨ ਤੇ, ਤੇ ਕਰਿਓ ਖਰੀਦਦਾਰੀ। ਤੁਹਾਡਾ ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।